ਕਿਸਾਨ ਵੀਰੋ, ਅੱਜ ਗੱਲ ਕਰਦੇ ਹਾਂ, ਜੇਕਰ ਤੁਹਾਡੀ ਨਰਸਰੀ ਪੀਲੀ ਪੈ ਰਹੀ ਆ, ਤੁਸੀਂ ਉਸ ਦੀ ਜੜ੍ਹ ਪੱਟ ਕੇ ਦੇਖੀ ਆ, ਜੜ੍ਹ ਵਿੱਚ ਇਸ ਤਰ੍ਹਾਂ ਗੰਢਾਂ ਆ ਗਈਆਂ, ਤਾਂ ਤੁਸੀਂ ਇਹ ਸਮਝੋ ਵੀ ਤੁਹਾਡੀ ਨਰਸਰੀ ਦੇ ਜਿਹੜੀ ਖੁਰਾਕ ਥੱਲਿਓਂ ਜ਼ਮੀਨ ਚੋਂ ਜਾਣੀ ਆ ਬੰਦ ਹੋ ਗਈ ਆ। ਤੇ ਉਸ ਦਾ ਕੀ ਹੱਲ ਕਰਨਾ ਹੈ, ਉਸ ਬਾਰੇ ਤੁਹਾਨੂੰ ਦੱਸਦੇ ਹਾਂ। ਦੋ ਪੈਮਾਨੇ ਆ ਦੋਸਤੋ, ਇੱਕ ਇਹ ਬਾਇਓ ਦੇ ਵਿੱਚ ਬਾਇਓ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਆਈਪੀਐਲ ਕੰਪਨੀ ਵੀ ਬਹੁਤ ਵਧੀਆ ਪ੍ਰੋਡਕਟ ਦਿੰਦੀ ਆ। ਤੁਸੀਂ ਇਸ ਦਾ ਵਿੱਚ ਨਮਾਟੋ ਫ੍ਰੀ ਇੱਕ ਕਿਲੋ ਤੇ ਇੱਕ ਕਿਲੋ ਫਸਲ ਰਕਸ਼ਕ ਲੈਣੀ ਆ। ਨਮਾਟੋ ਫ੍ਰੀ ਜਿਹੜੀ ਇੱਕ ਕਿਲੋ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਇੱਕ ਕਨਾਲ ਦੇ ਵਿੱਚ ਛੱਟਾ ਦੇਣਾ, ਤੁਹਾਡੀ ਨਰਸਰੀ ਜਿਹੜੀ ਆ ਨਿਮਾਟੋਡਾ ਉਸ ਦਾ ਪਰਮਾਨੈਂਟ ਹੱਲ ਹੋ ਜੂ। ਤੇ ਜਿਹੜਾ ਫਸਲ ਰਕਸ਼ਕ ਤੁਸੀਂ ਲੈਣਾ ਹੈ, ਇਸ ਦੇ ਵਿੱਚੋਂ ਤੁਸੀਂ ਢਾਈ ਸੌ ਗ੍ਰਾਮ ਡਰੰਮੀ 'ਚ ਪਾ ਕੇ ਸਪਰੇਅ ਕਰਨੀ ਉਸੇ ਇੱਕ ਕਨਾਲ ਨਰਸਰੀ ਨੂੰ। ਜਿਹੜੀ ਬਚਦੀ ਪੌਣਾ ਕਿਲੋ ਆ, ਉਸ ਨੂੰ ਨਮਾਟੋ ਫ੍ਰੀ ਦੇ ਨਾਲ ਹੀ ਮਿਲਾ ਕੇ ਮਿੱਟੀ ਛੱਟਾ ਦੇ ਦੇਣਾ। ਜੇਕਰ ਤੁਸੀਂ ਦੂਸਰਾ ਗੱਲ ਕਰਦੇ ਹੋ ਤੇ ਟੀ ਸਟੈਂਡ ਦਾ ਬਾਇਓ ਦੇ ਵਿੱਚ ਵੀ ਪ੍ਰੋਡਕਟ ਆਉਂਦੇ ਆ, ਇਹ ਵੀ ਤੁਸੀਂ ਦੋਨਾਂ ਨੂੰ ਐਵੇਂ ਸੇਮ ਇੱਕ ਕਿਲੋ ਨੂੰ ਜਿਹੜੀ ਨਿਮਿਟੋਨਾ, ਇਸ ਨੂੰ ਤੁਸੀਂ ਮਿੱਟੀ 'ਚ ਮਿਲਾ ਕੇ ਛੱਟਾ ਦੇਣਾ, ਜੜ੍ਹ 'ਚ ਚਲੀ ਜਾਵੇ। ਔਰ ਜਿਹੜਾ ਇਹ ਸੂਡੋਮੋਨਾਸ ਆ, ਇਸ ਨੂੰ ਤੁਸੀਂ ਢਾਈ ਸੌ ਗ੍ਰਾਮ ਡਰੰਮੀ 'ਚ ਪਾ ਕੇ ਸਪਰੇਅ ਕਰਨੀ ਆ, ਬਾਕੀ ਬਚਿਆ ਨਿਮਿਟਨ ਨਾਲ ਮਿਲਾ ਕੇ ਜ਼ਮੀਨ 'ਚ ਛੱਟਾ ਦੇ ਦੇਣਾ। ਤੁਹਾਡੀ ਨਰਸਰੀ ਚਾਰ ਦਿਨਾਂ ਦੇ ਵਿੱਚ ਜਿਹੜੀ ਉਸਦੀ ਜੜ੍ਹ ਠੀਕ ਹੋ ਜੂ ਤੇ ਉਸ ਖੁਰਾਕ ਲੈਣ ਲੱਗੂ। ਜੇਕਰ ਤੁਸੀਂ ਬਾਇਓ 'ਚ ਨਹੀਂ ਜਾਣਾ ਤੇ ਤੁਸੀਂ ਕੈਮੀਕਲ 'ਚ ਜਾਣਾ, ਤੇ ਦੋਸਤੋ ਤੁਹਾਡੇ ਕੋਲ ਇਹ ਤਿੰਨ ਨਿਮੀਟਾਈਜ਼ ਆ, ਕਾਰਬੋਫੋਰਨ ਆ ਤੇ ਵੈਲਮ ਪ੍ਰਾਈਮ, ਇਹ ਤਿੰਨੋਂ ਪ੍ਰੋਡਕਟ ਬਿਹਤਰੀਨ ਪ੍ਰੋਡਕਟ ਆ। ਇਸ ਨੂੰ ਤੁਸੀਂ ਮਿੱਟੀ 'ਚ ਮਿਲਾ ਕੇ ਆਪਣੇ ਖੇਤ ਦੇ ਵਿੱਚ ਛੱਟਾ ਦੇਣਾ ਤਾਂ ਤੁਹਾਡਾ ਜਿਹੜਾ ਕੈਮੀਕਲ ਨਾਲ ਹੱਲ ਹੋ ਜੂ। ਹੁਣ ਬਾਇਓ ਨਾਲ ਹੱਲ ਕਰਨਾ ਹੈ, ਕੈਮੀਕਲ ਨਾਲ ਹੱਲ ਕਰਨਾ ਹੈ, ਤੁਸੀਂ ਆਪ ਫੈਸਲਾ ਕਰ ਲੈਣਾ। ਜੇਕਰ ਤੁਹਾਡੇ ਜੜ੍ਹ ਦੇ ਵਿੱਚ ਗੰਢਾਂ ਹੈਗੀਆਂ, ਇਹਨਾਂ ਦੋਨਾਂ ਨੂੰ ਵਰਤਣ ਤੋਂ ਪਹਿਲਾਂ, ਬਾਇਓ ਜਾਂ ਕੈਮੀਕਲ ਤੋਂ ਪਹਿਲਾਂ ਤੁਸੀਂ ਫਸਟ ਏਡ ਦੋਸਤੋ ਜ਼ਰੂਰ ਦੇਣੀ ਹੈ ਖੁਰਾਕੀ ਤੱਤਾਂ ਦੀ, ਕਿਉਂਕਿ ਨਰਸਰੀ ਨੂੰ ਜੜ੍ਹ ਚੋਂ ਖੁਰਾਕ ਮਿਲਣਾ ਬੰਦ ਹੋ ਗਿਆ। ਇਹ ਚਾਰ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਵਰਤੋਗੇ ਕੈਮੀਕਲ ਜਾਂ ਬਾਇਓ, ਇਹ ਤਿੰਨ ਚਾਰ ਦਿਨਾਂ ਜੜ੍ਹਾਂ ਠੀਕ ਕਰੂਗਾ, ਬੂਟਾ ਖੁਰਾਕ ਲੈਣ ਲੱਗੂਗਾ। ਚਾਰ ਦਿਨ ਲਈ ਜਿੰਦਾ ਰੱਖਣ ਲਈ ਆਪਾਂ ਨੂੰ ਫਸਟ ਏਡ ਦੇਣੀ ਬਹੁਤ ਜ਼ਰੂਰੀ ਹੈ ਪੱਤਿਆਂ ਰਾਹੀਂ। ਤੇ ਸਭ ਤੋਂ ਪਹਿਲਾਂ ਇਹ ਫਸਟ ਏਡ ਦੇਣੀ ਹੈ, ਫਿਰ ਤੁਸੀਂ ਕੈਮੀਕਲ ਪਾਉਣਾ ਹੈ ਜਾਂ ਬਾਇਓ ਪਾਉਣੀ ਹੈ, ਤੁਸੀਂ ਫੈਸਲਾ ਕਰਨਾ ਹੈ। ਦੋਸਤੋ ਫਸਟ ਏਡ ਕੀ ਆ? ਚਿਲੇਟਡ ਫੈਰਸ ਲੈਣਾ, ਉਨਤਾਲੀ ਪੁਆਇੰਟ ਪੰਜ ਜ਼ਿੰਕ ਲੈਣੀ ਹੈ ਚੰਗੀ ਕੰਪਨੀ ਦੀ, ਇਸ ਦੇ ਵਿੱਚ ਮੈਗਨੀਸ਼ੀਅਮ ਮਿਲਾ ਕੇ ਤੁਸੀਂ ਪੱਤਿਆਂ ਰਾਹੀਂ ਸਪਰੇਅ ਕਰਨੀ ਹੈ ਸ਼ਾਮ ਨੂੰ। ਤੁਹਾਨੂੰ ਜਿਹੜਾ ਤੁਹਾਡੀ ਨਰਸਰੀ ਆ ਚਾਰ ਦਿਨ ਲਈ ਖੁਰਾਕੀ ਤੱਤ ਪੱਤਿਆਂ ਰਾਹੀਂ ਜਿਹੜੀ ਤੁਸੀਂ ਕਰੋਗੇ ਬੂਟੇ ਨੂੰ ਮਿਲੂਗੀ, ਜਿਹਦੇ ਨਾਲ ਤੁਹਾਡਾ ਬੂਟਾ ਬਚ ਜੂਗਾ। ਉਦੋਂ ਤੱਕ ਤੁਹਾਡਾ ਹੱਲ ਜਿਹੜਾ ਇਹ ਜੜ੍ਹਾਂ ਦਾ ਇਹ ਜਿਹੜਾ ਤੁਸੀਂ ਕੈਮੀਕਲ ਜਾਂ ਬਾਇਓ ਕਰ ਦੂਗਾ। ਜੇਕਰ ਤੁਸੀਂ ਇਹ ਨਹੀਂ ਮਿਲਦਾ ਤਾਂ ਤੁਸੀਂ ਫਿਰ ਇਕੱਲਾ ਜਿਹੜਾ ਬੱਡ ਬਿਲਡਰ ਆ ਇਹ ਲੈਣਾ। ਇਹ ਬੱਡ ਬਿਲਡਰ ਤੁਸੀਂ ਸ਼ਾਮ ਨੂੰ ਸਪਰੇਅ ਕਰਨੀ ਆ, ਅੱਜ ਕਰੋਗੇ ਇਹ ਤੁਹਾਡਾ ਤੀਜੇ ਦਿਨ ਨਰਸਰੀ ਜਿਹੜੀ ਹੈ ਬਹੁਤ ਵਧੀਆ। ਬੱਡ ਬਿਲਡਰ ਦੇ ਵਿੱਚ ਜ਼ਿੰਕ ਜ਼ਰੂਰ ਪਾ ਲਿਓ। ਜੇਕਰ ਦੋਸਤੋ ਬੱਡ ਬਿਲਡਰ ਵੀ ਨਹੀਂ ਮਿਲਦਾ ਤੇ ਤੁਸੀਂ ਜਿਹੜਾ ਬਾਰਾਂ ਪੰਜ ਸਤਾਈ ਇਹ ਆਈਸੀਐਲ ਦਾ ਪ੍ਰੋਡਕਟ ਹੈ ਬਾਰਾਂ ਪੰਜ ਸਤਾਈ ਪਲੱਸ ਅੱਠ ਕੈਲਸ਼ੀਅਮ। ਇਸ ਦੇ ਵਿੱਚ ਚਲੀਟਰ ਜ਼ਿੰਕ ਮਿਲਾ ਕੇ ਤੁਸੀਂ ਸਪਰੇਅ ਕਰੋਗੇ, ਤੁਹਾਡੀ ਨਰਸਰੀ ਨੂੰ ਇਸ ਨਾਲ ਫਸਟ ਏਡ ਮਿਲ ਜੂ। ਜੇਕਰ ਇਹ ਨਹੀਂ ਮਿਲਦਾ, ਤੁਸੀਂ ਇਹ ਐਨਪੀਕੇ ਗਿਆਰਾਂ ਛੱਤੀ ਚੌਵੀ ਪਲੱਸ ਜ਼ਿੰਕ ਮਿਲਾ ਕੇ, ਮੈਗਨੀਸ਼ੀਅਮ ਮਿਲਾ ਕੇ ਸਪਰੇਅ ਕਰੋ, ਜਿਹਦੇ ਨਾਲ ਤੁਹਾਡੇ ਬੂਟੇ ਨੂੰ ਫਸਟ ਏਡ ਮਿਲ ਜੇ ਤੇ ਤੁਹਾਡਾ ਬੂਟਾ ਸਹੀ ਤਰ੍ਹਾਂ ਕੰਮ ਕਰਨ ਲੱਗ ਜੇ। ਦੋਸਤੋ, ਪਹਿਲਾਂ ਫਸਟ ਏਡ ਦੇਣੀ ਹੈ, ਫਿਰ ਕੈਮੀਕਲ ਜਾਂ ਤੁਸੀਂ ਬਾਇਓ ਤੇ ਜਾਣਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਆਪਦੀ ਨਰਸਰੀ ਨੂੰ ਠੀਕ ਕਰੋਗੇ ਤੇ ਤੁਹਾਡੀ ਨਰਸਰੀ ਦੋਸਤੋ ਚੌਥੇ ਦਿਨ ਹਰੀ ਭਰੀ ਹੋ ਜੂ, ਤੁਹਾਡੀ ਰੂਹ ਖੁਸ਼ ਹੋ ਜੂ। ਜੇਕਰ ਵੀਡੀਓ ਵਧੀਆ ਲੱਗੇ, ਕਮੈਂਟ ਕਰਕੇ ਦੱਸਿਓ ਤੇ ਸ਼ੇਅਰ ਕਰਿਓ। ਤੇ ਸਭ ਤੋਂ ਪਹਿਲਾਂ ਜੜ ਪੱਟ ਕੇ ਜ਼ਰੂਰ ਦੇਖਣੀ ਹੈ। ਜੇ ਜੜ 'ਚ ਗੰਢ ਹੋਈ ਤੇ ਕੈਮੀਕਲ ਜਾਂ ਬਾਇਓ ਤੇ ਜਾਣਾ ਹੈ, ਨਹੀਂ ਤਾਂ ਇਕੱਲੇ ਇਹ ਹੀ ਤੁਹਾਡੀ ਨਰਸਰੀ ਠੀਕ ਕਰ ਦੇਣਗੇ। ਧੰਨਵਾਦ।